ਓਨਲੀ ਫੈਨਸ ਤੇ ਜਿਹੜੀਆਂ ਆਈਆਂ ਹੋਈਆਂ ਕੁੜੀਆਂ, ਆਮ ਹੀ ਆਈਆਂ, ਆਮ ਕੁੜੀਆਂ ਆ ਚੁੱਕੀਆਂ ਹੋਈਆਂ ਹੁਣ ਤਾਂ।
ਭਰਾ ਜੀ, ਪੁਰਾਣੇ ਸਮਿਆਂ ਦੇ ਵਿੱਚ ਅਣਖਾਂ ਹੁੰਦੀਆਂ ਸੀ, ਕਿਰਦਾਰ ਹੁੰਦੇ ਸੀ, ਸੈਲਫ ਰਿਸਪੈਕਟ ਹੁੰਦੀ ਸੀ। ਉਹ ਇਹੋ ਜਿਹੇ ਸਮੇਂ ਨੇ ਘੇਰਾ ਪਾਇਆ ਕਿ ਮਾਂ-ਬਾਪ ਵੀ ਕਾਗਜ਼ ਦੇ ਨੋਟਾਂ ਪਿੱਛੇ ਫਿਸਲਦੇ ਜਾ ਰਹੇ ਨੇ। ਉਹਨਾਂ ਨੂੰ ਸਿਰਫ ਪੈਸਾ ਚਾਹੀਦਾ, ਉਹਨਾਂ ਦੀ ਧੀ ਕੀ ਕਰ ਰਹੀ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਪਹਿਲੇ ਸਮਿਆਂ ਦੇ ਵਿੱਚ ਮਾਂ-ਬਾਪ ਸ਼ਾਮ ਤੋਂ ਬਾਅਦ ਆਪਣੀ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਦੇ ਹੁੰਦੇ। ਠੀਕ ਹੈ, ਤੁਸੀਂ ਆਪਣਾ ਬੱਚਾ ਬਾਹਰ ਭੇਜਤਾ ਹੈ, ਮਜਬੂਰੀ ਹੈ ਤੁਹਾਡੀ, ਘਰ ਦਾ ਸਰਕਲ ਨਹੀਂ ਚੱਲ ਰਿਹਾ, ਮਜਬੂਰੀ ਦੀ ਗੱਲ ਕਰਦੇ ਹਾਂ। ਅੱਜ ਪੰਜਾਹ ਪੰਜਾਹ ਕਿੱਲਿਆਂ ਵਾਲਾ ਵੀ ਸ਼ੌਂਕੀ ਤੌਰ ਤੇ ਬਾਹਰ ਸੈਟਲ ਹੋ ਰਿਹਾ, ਚੰਗੇ ਕਾਰੋਬਾਰ ਚੱਲਦੇ ਆ, ਉਹ ਇੱਥੋਂ ਸਭ ਕੁਝ ਵੇਚ ਕੇ ਬਾਹਰ ਸੈਟਲ ਹੋ ਰਿਹਾ।
ਹੂੰ।
ਬੱਚਿਆਂ ਨੂੰ ਘਰੋਂ ਬਾਹਰ ਨਹੀਂ ਸੀ ਕੱਢਦੇ ਵੀ ਬਚਾ ਕੇ ਰੱਖਣਾ। ਅੱਜ ਧੰਨ ਨੇ ਉਹ ਲੋਕ, ਕਮਾਲ ਦੀ ਗੱਲ ਹੈ ਕਿ ਪੈਸੇ ਦੀ ਹੌੜ ਦੇ ਵਿੱਚ ਆਪਣੀਆਂ ਜਵਾਨ ਧੀਆਂ ਨੂੰ ਇੰਨੀ ਦੂਰ ਸੱਤ ਸਮੁੰਦਰ ਪਾਰ ਕਰ ਦਿੰਦੇ। ਉਹ ਕਿੱਥੇ ਰਹਿੰਦੀ ਹੈ, ਕੀ ਕਰ ਰਹੀ ਹੈ, ਕਿੱਦਾਂ ਦੀ ਸੁਸਾਇਟੀ ਦੇ ਵਿੱਚ ਜੀ ਰਹੀ ਹੈ, ਕੀ ਮਾਹੌਲ ਬਣਿਆ ਹੋਇਆ, ਕੀ ਸਟ੍ਰੈਸ ਦੇ ਵਿੱਚ ਹੈ, ਮਾਂ-ਬਾਪ ਨੂੰ ਕੁਛ ਨਹੀਂ ਪਤਾ। ਉਹ ਜਾਣਨਾ ਵੀ ਨਹੀਂ ਚਾਹੁੰਦੇ। ਉਹ ਬਸ ਇਸ ਕਰਕੇ ਉਹਨੂੰ ਭੇਜਿਆ ਵੀ ਆਮਦਨ ਆਂਦੀ ਰਵੇ ਤੇ ਇੱਥੇ ਬੁੱਲੇ ਲੁਟਾਉਂਦੇ ਰਹਿਣ। ਫੋਨ ਵੱਜਦਾ ਵੀ ਇੰਨੇ ਪਾ ਦਿਓ। ਜਦੋਂ ਬੱਚਿਆਂ ਨੂੰ ਰਿਸੈਸ਼ਨ ਕਰਕੇ ਕੈਨੇਡਾ ਦੇ ਵਿੱਚ ਜੋ ਹੋਇਆ, ਉੱਥੇ ਨੌਕਰੀਆਂ ਨਹੀਂ ਹੈਗੀਆਂ, ਜੌਬਸ ਨਹੀਂ ਮਿਲ ਰਹੀਆਂ, ਤੇ ਬੱਚੀਆਂ ਭਰਾ ਜੀ ਗਲਤ ਕਰਮ ਕਰਦੀਆਂ, ਆਪਣੀਆਂ ਬਾਡੀ ਸੈੱਲ ਕਰਦੀਆਂ। ਇੱਥੋਂ ਤੱਕ ਹਾਲਾਤ ਹੋਏ ਆ ਪੰਜਾਬ ਦੀ ਧੀਆਂ ਦੇ, ਮਜਬੂਰੀਆਂ ਬਣ ਗਈਆਂ, ਘਰ ਦਾ ਰੈਂਟ ਨਹੀਂ ਪੇ ਹੁੰਦਾ। ਸਾਡਾ ਪੰਜਾਬ ਤੇ ਤਹਿਸ ਨਹਿਸ ਹੋ ਚੁੱਕਿਆ, ਇਹਦੇ ਗੱਲਾਂ ਦੀ ਚੜ੍ਹਦੀ ਕਲਾ ਬਸ।
ਇਹ ਤੁਸੀਂ ਪੰਜਾਬ ਦੀਆਂ ਕੁੜੀਆਂ ਦੀ ਗੱਲ ਕਰ ਰਹੇ ਹੋ?
ਬਿਲਕੁਲ, ਕਿਉਂਕਿ ਸਾਡਾ ਪੰਜਾਬ ਹੀ ਸ਼ਿਫਟ ਹੋਇਆ। ਅਸ ਤੁਸੀਂ ਬੰਬੇ ਚਲੇ ਜਾਓ, ਦਿੱਲੀ,
ਪੰਜਾਬ ਦੀ ਕੁੜੀਆਂ ਪ੍ਰੋਸਟੀਟਿਊਸ਼ਨ, ਮਤਲਬ ਪ੍ਰੋਸਟੀਟਿਊਟ ਚ ਚਲੀ ਗਈਆਂ ਤੁਸੀਂ ਇਹ ਕਹਿੰਦੇ?
ਭਰਾ ਜੀ ਤੁਸੀਂ ਨਿਊਜ਼ ਵੇਖੋ, ਜਿਹੜੇ ਰਿਸ਼ਤੇਦਾਰ ਬਾਹਰ ਗਏ ਨੇ ਦੱਸਦੇ ਨੇ ਸਾਨੂੰ, ਸਿੱਖਾਂ ਦੀਆਂ ਕੁੜੀਆਂ ਇਹ ਚੱਕਰਾਂ 'ਚ ਪਈਆਂ ਹੋਈਆਂ।
ਪ੍ਰੋਸਟੀਟਿਊਸ਼ਨ
ਬਿਲਕੁਲ, ਪ੍ਰੋਸਟੀਟਿਊਸ਼ਨ ਨਹੀਂ, ਇੱਕ
ਦੇਹ ਵਪਾਰ ਜਿਹਨੂੰ ਅਸੀਂ ਪੰਜਾਬੀ ਚ ਕਹਿ
ਬਿਜ਼ਨਸ ਭਰਾ ਜੀ, ਮਜਬੂਰੀਆਂ
ਪੰਜਾਬ, ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦੀਆਂ ਕੁੜੀਆਂ ਦੇਹ ਵਪਾਰ ਦੇ ਵਿੱਚ ਕਈ ਪੈ ਗਈਆਂ, ਇਹ ਸਾਰੀਆਂ ਨਹੀਂ, ਕਈ ਪੈ ਗਈਆਂ।
ਕਈ ਪੈ ਗਈਆਂ, ਕਈ ਅਣਖਲੀਆਂ ਵੀ ਹੈਗੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ। ਅਸੀਂ ਸਾਰਿਆਂ ਨੂੰ ਨਹੀਂ ਕਹਿ ਰਹੇ, ਕੁਝ ਕੁ ਇੰਨੀਆਂ ਮਜਬੂਰੀਆਂ ਬਣ ਗਈਆਂ, ਪਿੱਛੇ ਵੱਡੇ ਲੋਨ ਲਏ ਹੋਏ ਨੇ, ਅੱਗੇ ਵੀ ਕੰਮ ਫਸੇ ਹੋਏ ਨੇ, ਫਿਰ ਇਨਸਾਨ ਦਾ ਦਿਮਾਗ ਘੁੰਮਦਾ ਵੀ ਹੁਣ ਜੋ ਮਰਜ਼ੀ ਕਰੋ। ਆਜ਼ਾਦੀ ਇਨਸਾਨ ਵਾਸਤੇ ਘਾਤਕ ਹੈ। ਅੱਜ ਦੇ ਬੱਚਿਆਂ ਨੂੰ ਇੰਨੀ ਕੁ ਖੁੱਲ੍ਹ ਦਿੱਤੀ ਜਾ ਰਹੀ ਹੈ ਵੀ ਉਹ ਆਪਣਾ ਸਰਵਨਾਸ਼ ਖੁਦ ਕਰ ਰਹੇ ਨੇ।
ਸਾਡੇ ਮਾਂ-ਬਾਪ ਨੇ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀ, ਕਾਲਜ 'ਚ ਪੜ੍ਹਦੇ ਸੀ, ਰੀਝ ਨਾਲ ਸਾਨੂੰ ਜੁੱਤੀ ਫੇਰੀ, ਟੋਟਲ ਕੰਟਰੋਲ।
ਟੋਟਲ ਕੰਟਰੋਲ, ਸਹੀ ਗੱਲ।
ਇੱਕ ਬੰਦਾ ਕਿੰਨਾ ਤਕੜਾ, ਇੱਕ ਬੱਚਾ ਛੋਟਾ ਜਿਹਾ, ਸਾਡੇ ਫਾਦਰ ਸਾਹਿਬ ਓਨਾ ਚਿਰ ਕੁੱਟਦੇ ਸੀ ਜਿੰਨਾ ਚਿਰ ਖੁਦ ਨਹੀਂ ਥੱਕ ਜਾਂਦੇ। ਬੰਦੇ ਦੇ ਬੱਚੇ ਦਾ ਕੋਈ ਬੈਲੈਂਸ ਹੋ ਸਕਦਾ? ਉਹਨਾਂ 'ਚ ਜਾਨ ਕਿੰਨੀ ਵਧੇਰੀ, ਇੱਕ ਮੈਂ ਕਮਜ਼ੋਰ ਜਿਹਾ। ਅੱਜ ਅਸੀਂ ਸ਼ੁਕਰਗੁਜ਼ਾਰ ਆਪਣੇ ਮਾਂ-ਪਿਓ ਦੇ ਵੀ ਉਹਨਾਂ ਨੇ ਸਾਨੂੰ ਪੂਰਾ ਕੰਟਰੋਲ ਕੀਤਾ, ਸਾਨੂੰ ਖਿੱਚ ਕੇ ਰੱਖਿਆ। ਕਹਿੰਦੇ ਵੀ ਪੁੱਤ ਚੰਡਿਆ ਤੇ ਰੰਬਾ ਚੰਡਿਆ ਕੰਮ ਆਉਂਦਾ।
ਹੂੰ।
ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਭਰਾ ਜੀ ਸਾਡੀ ਮਾਂ ਕਨਵੈਂਟ ਸਕੂਲ ਕਹਿ ਕੇ ਆਂਦੀ ਹੁੰਦੀ ਸੀ ਵੀ ਰੀਝ ਨਾ ਤੌਣੀ ਫੇਰਨੀ ਹੈ, ਸਾਡੇ ਲਈ ਖੁੱਲ੍ਹ ਆ ਪੂਰੀ।
ਤੁਸੀਂ ਕਹਿ ਰਹੇ ਹੋ ਤੁਸੀਂ ਆਈ ਸੀ ਐਸ ਸੀ ਬੋਰਡ 'ਚ ਪੜ੍ਹੇ ਹੋ, ਉੱਥੇ ਤਾਂ ਕੁੱਟ ਪੈਂਦੀ ਹੀ ਨਹੀਂ ਸੀ।
ਭਰਾ ਜੀ ਕੁੱਟ ਪਹਿਲੇ ਪੈਂਦੀ ਸੀ, ਹੁਣ ਹੀ ਆਜ਼ਾਦੀ ਮਿਲੀ ਆ ਵੀ ਬੱਚੇ ਨੂੰ ਕਹਿਣਾ ਕੁਛ ਨਹੀਂ, ਹੱਥ ਨਹੀਂ ਲਾਉਣਾ।
ਕਿਉਂਕਿ ਵੈਸੇ ਤਾਂ ਪੰਜਾਬ ਬੋਰਡ 'ਚ ਪੜ੍ਹੇ ਆ, ਉੱਥੇ ਤਾਂ ਜੁੱਤੀ ਪੂਰੀ ਫਿਰਦੀ ਸੀ।
ਬਿਲਕੁਲ ਭਰਾ ਜੀ, ਆਜ਼ਾਦੀ ਸਿਹਤ ਵਾਸਤੇ ਬਹੁਤ ਘਾਤਕ ਹੈ। ਅੱਜ ਜਿਹੜੇ ਸਕੂਲਾਂ ਦੇ ਵਿੱਚ ਕਾਨੂੰਨ ਬਣੇ ਆ, ਇਹ ਡਾਰਕ ਨੇ, ਹਨੇਰ ਭਰੇ ਨੇ ਵੀ ਬੱਚੇ ਨੂੰ ਕਹਿਣਾ ਹੀ ਕੁਛ ਨਹੀਂ, ਬੱਚੇ ਨੂੰ ਕਹਿਣਾ ਕੁਛ ਨਹੀਂ। ਅੱਜ ਟੀਚਰ ਡਰਦੇ ਨੇ, ਜੇ ਗਲਤੀ ਨਾਲ ਕੁਛ ਕਹਿ ਵੀ ਦਿੰਦੇ ਆ ਨਾ, ਵੀ ਭਲਾ ਵਿਚਾਰਦੇ ਆ ਵੀ ਚੱਲ ਬੱਚਾ ਆ ਕਿਤੇ ਗਲਤ ਨਾ ਹੋ ਜੇ, ਤਾਂ ਬੱਚੇ ਭਰਾ ਜੀ ਵੀਹ ਵੀਹ ਇਕੱਠੇ ਹੋ ਕੇ ਰਸਤੇ ਦੇ ਵਿੱਚ ਟੀਚਰਾਂ ਨੂੰ ਕੁੱਟਦੇ ਆ, ਟੀਚਰਾਂ ਦੀਆਂ ਪੱਗਾਂ ਉਤਾਰਦੇ ਆ। ਇੱਕ ਵਿਦਿਆਰਥੀ ਆਪਣੇ ਗੁਰੂ ਦੀ ਇੱਜ਼ਤ ਖਰਾਬ ਕਰਦਾ ਚੁਰਾਹੇ ਦੇ ਵਿੱਚ। ਇਹ ਹਾਲਾਤ ਆ ਸਾਡੇ ਟੀਚਰਾਂ ਦੇ ਪੰਜਾਬ ਦੇ ਵਿੱਚ। ਇਹ ਫੋਰਨ ਥੋੜਾ, ਫੋਰਨ ਤੇ ਤਬਾਹ ਆ ਵੀ ਮਾਂ-ਬਾਪ ਆਪਣੇ ਬੱਚੇ ਨੂੰ ਹੱਥ ਨਹੀਂ ਲਾ ਸਕਦਾ ਜੀ। ਸਾਡੀ ਜੇਬ 'ਚ ਪੈਸਾ ਨਹੀਂ ਹੁੰਦਾ, ਪੰਜ ਰੁਪਏ ਦਾ ਵੀ ਹਿਸਾਬ ਲਿਆ ਜਾਂਦਾ ਸੀ, ਨਾਰਮਲ ਜੇ ਸਾਈਕਲ ਤੇ ਭੇਜਣਾ। ਤੇ ਅੱਜ ਅਸੀਂ ਗੀਤ ਗਾਉਂਦੇ ਆਪਣੇ ਮਾਂ-ਪਿਓ ਦੇ ਵੀ ਸ਼ੁਕਰ ਆ ਮਹਾਰਾਜ ਸਾਡੇ ਮਾਂ-ਪਿਓ ਨੇ ਸਾਡਾ ਖਿਆਲ ਰੱਖਿਆ। ਫਾਦਰ ਸਾਹਿਬ ਕਹਿੰਦੇ ਸੀ ਲਾਮਾ ਆ ਗਿਆ ਨਾ ਤੇ ਲੱਤਾਂ ਗਾਇਬ ਕਰ ਦਿਆਂਗੇ। ਸਾਰੀ ਉਮਰ ਖਲੜੀ 'ਚ ਡਰ ਹੁੰਦਾ ਸੀ। ਕੋਈ ਘਰ ਦੇ ਵਿੱਚ ਕਾਰੋਬਾਰ ਕੋਈ ਕੰਮ ਹੋਣਾ, ਬਰਾਬਰ ਕੰਮ ਕਰਾਉਣਾ ਨਾਲ ਬੰਦਿਆਂ ਦੇ, ਚੱਲ ਸਿੱਧਾ ਹੋ ਜਾ। ਤੇ ਬਸ ਹੁਣ ਸ਼ੁਕਰਾਨਾ ਕਰਦੇ ਆ ਮਹਾਰਾਜ ਵੀ ਇਹੋ ਜਿਹੇ ਮਾਂ-ਪਿਓ ਦਿੱਤੇ ਆ ਸਾਨੂੰ ਤੁਸੀਂ। ਤੇ ਅੱਜ ਦੇ ਮਾਂ-ਪਿਓ ਜੇ ਬੱਚੇ ਨੂੰ ਟੀਚਰ ਨੇ ਭਾਵਨਾ ਦੇ ਰਹਿਤ ਉਹਨੂੰ ਡਾਂਟ ਮਾਰ ਹੀ ਦਿੱਤੀ, ਦੋ ਲਪੇੜੇ ਮਾਰ ਹੀ ਦਿੱਤੇ, ਉਹਦਾ ਜਾ ਕੇ ਗਲਾ ਫੜ ਲੈਂਦੇ ਨੇ, ਉਹਦੇ ਤੇ ਰਿਪੋਰਟ ਕਰਦੇ ਨੇ, ਕੇਸ ਕਰਦੇ ਨੇ ਵੀ ਇਹਨੂੰ ਨੌਕਰੀਓਂ ਲਾਹ ਦਿਓ।
ਅੱਜ ਅੱਜ ਕੱਲ੍ਹ ਤਾਂ ਸੀ ਸੀ ਟੀ ਵੀ ਲੱਗੇ ਹੋਏ ਆ ਕਲਾਸਾਂ ਦੇ ਵਿੱਚ,
ਇਹ ਭਰਾ ਜੀ ਆਪਣੇ ਹੱਥੀਂ ਆਪਣੇ ਪੁੱਤ ਨੂੰ ਆਪ ਉਜਾੜਦੇ ਪਏ ਨੇ ਆਪਣੀ।
ਕਲਾਸਾਂ 'ਚ ਸੀ ਸੀ ਟੀ ਵੀ ਲੱਗੇ ਆ, ਅੱਗੋਂ ਅਸੈਸ ਉਹਦਾ ਮਦਰ ਫਾਦਰ ਕੋਲ ਹੈ ਵੀ ਹਾਂ ਮੇਰੇ ਬੱਚੇ ਨੂੰ ਕੋਈ ਡਾਂਟ ਤਾਂ ਨਹੀਂ ਰਿਹਾ, ਮੇਰੇ ਬੱਚੇ ਨੂੰ ਕੁਝ ਬੋਲ ਤਾਂ ਨਹੀਂ ਰਿਹਾ, ਮੇਰੇ ਬੱਚੇ ਨੂੰ ਕੋਈ ਥੱਪੜ ਤਾਂ ਨਹੀਂ ਮਾਰ ਰਿਹਾ। ਮਾਂ ਪਿਓ ਇਹ ਤੱਕ ਦੇਖਦੇ ਹੁੰਦੇ ਨੇ।
ਇਹਨਾਂ ਦਾ ਕਸੂਰ ਨਹੀਂ ਹੈ ਭਰਾ ਜੀ, ਇਹ ਸਮਾਂ ਵਾਈਬ੍ਰੇਟ ਕਰ ਰਿਹਾ। ਕ੍ਰਿਸ਼ਨ ਮਹਾਰਾਜ ਪਾਂਡਵਾਂ ਨੂੰ ਜਦੋਂ ਤੀਰ ਮਾਰਦੇ ਨੇ ਇੱਕ ਦਿਸ਼ਾ ਦੇ ਵਿੱਚ, ਉਹ ਕੀ ਦੇਖਦਾ ਹੈ ਕਿ ਇੱਕ ਗਾਈ ਆਪਣੇ ਸ਼ਾਇਦ ਬਛੜੇ ਨੂੰ ਉਹ ਇੰਨਾ ਚੱਟੀ ਜਾ ਰਹੀ ਸੀ, ਕਿ ਚੱਟ ਚੱਟ ਕੇ ਲਹੂ ਕੱਢਤਾ ਉਹਦਾ, ਛਿੱਲਤਾ ਫੜ ਕੇ। ਕਹਿਣ ਦਾ ਭਾਵ ਵੀ ਇਸ ਸਮੇਂ ਦੇ ਵਿੱਚ ਮਾਂ-ਬਾਪ ਆਪਣੇ ਬੱਚਿਆਂ ਨੂੰ ਇੰਨਾ ਲਾਡਲਾ ਰੱਖਣਗੇ, ਪੈਰ ਪੈਰ ਤੇ ਉਹਨਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨਗੇ, ਉਹਨਾਂ ਨੂੰ ਖੁੱਲ੍ਹ ਦੇਣਗੇ, ਜੇਬੇ ਦੇ ਵਿੱਚ ਗੱਡੀਆਂ ਨੇ, ਬੈਂਕ ਦੇ ਵਿੱਚ ਪੈਸੇ ਨੇ, ਅੱਗੇ ਗੱਡੀ ਖੜੀ ਆ ਜੀ ਡਿਫੈਂਡਰ, ਚਾਬੀ ਮਾਰੋ, ਐਨਕਾਂ ਲਾਓ, ਜਿੱਥੇ ਮਰਜ਼ੀ ਉੱਡ ਜਾਓ।
ਹੂੰ
ਵੱਡੇ ਸ਼ਹਿਰਾਂ 'ਚ, ਚੰਡੀਗੜ੍ਹ 'ਚ ਤੁਸੀਂ ਕੀ ਦੇਖ ਰਹੇ ਹੋ?
ਲੁਧਿਆਣੇ ਮੈਂ ਦੇਖ ਰਿਹਾ, ਬੜਾ ਆਮ।
ਇਹੀ ਹੈ ਕਲਯੁਗ ਦਾ ਰੂਪ। ਆਪਣੇ ਹੱਥੀਂ ਆਪਣੇ ਬੱਚੇ ਦੀ ਤਕਦੀਰ ਨੂੰ ਅੱਗ ਲਾ ਰਹੇ ਨੇ ਮਾਂ ਪਿਓ ਅਣਜਾਣਪੁਣੇ ਦੇ ਵਿੱਚ। ਇਹ ਕੰਟਰੋਲ ਨਹੀਂ ਕਰ ਸਕਦੇ ਭਰਾ ਜੀ ਆਪਣੇ ਆਪ ਨੂੰ। ਅਸੀਂ ਕੀ ਆ, ਅਸੀਂ ਬੋਲ ਕੇ ਚਲੇ ਜਾਣਾ, ਇਹਨਾਂ ਦਾ ਭਵਿੱਖ ਕੀ ਹੋਣਾ ਇਹਨਾਂ ਨੇ ਖੁਦ ਵਿਚਾਰਨਾ। ਅਸੀਂ ਤੇ ਇੱਕ ਇੱਕ ਆਪਣੀ ਸਮਾਜਿਕ ਤੌਰ ਤੇ ਡਿਊਟੀ ਨਿਭਾਉਂਦੇ ਹੋਏ ਆਪਣਾ ਇੱਕ ਹੋਕਾ ਦੇ ਰਹੇ ਹਾਂ ਵੀ ਭਾਈ ਸੰਭਲ ਜੋ, ਚੰਗੀਆਂ ਚੀਜ਼ਾਂ ਕੋਈ ਨਹੀਂ ਦੱਸਦਾ ਭਰਾ ਜੀ, ਮਾੜੇ ਰਸਤਿਆਂ ਨੂੰ ਸਾਰੇ ਖੁੱਲ੍ਹ ਦਿੰਦੇ ਆ।
ਨਹੀਂ, ਤੁਸੀਂ ਕਹਿੰਦੇ ਹੋ, ਚਲੋ ਜਿੱਦਾਂ ਤੁਸੀਂ ਕਹਿ ਰਹੇ ਹੋ ਉਸ ਤਰੀਕੇ ਨਾਲ ਜੇ ਬੰਦਾ ਜੀਵਨ ਜੀਣਾ ਸ਼ੁਰੂ ਕਰ ਦੇ, ਪਰ ਉਹਦਾ ਜੇ ਆਪਾਂ ਕਹਿੰਦੇ ਆ ਵੀ ਜਿਹਦਾ ਲਾਈਫ ਪਾਰਟਨਰ ਉਹ ਸੈਟੀਸਫਾਈ ਨਾ ਹੋਵੇ ਫਿਰ? ਜੇ ਮਰਦ ਜੀਣਾ ਸ਼ੁਰੂ ਕਰ ਦੇ, ਜੇ ਮਰਦ ਤੁਸੀਂ ਕਹਿ ਰਹੇ ਹੋ ਵੀ ਚਲੋ ਮੰਥ ਆਪਣੇ ਆਪ ਤੇ ਕੰਟਰੋਲ ਕਰ ਲੇ, ਦੋ ਮਹੀਨੇ ਕਰ ਲਏ ਜਾਂ ਇੱਕ ਹਫਤਾ ਕਰ ਲਏ, ਇੰਨਾ ਕੰਟਰੋਲ ਕਰਨਾ, ਚਲੋ ਹਫਤੇ ਤੋਂ ਕਰਨਾ ਸ਼ੁਰੂ ਕਰੇ, ਪਰ ਕੀ ਉਹਦੀ ਲਾਈਫ ਪਾਰਟਨਰ ਉਹ ਸੈਟੀਸਫਾਈਡ ਹੋ ਜਾਏਗੀ?
ਭਰਾ ਜੀ ਗੱਲ ਸਾਡੇ ਬਜ਼ੁਰਗ ਕਹਿੰਦੇ ਨੇ ਵੀ ਜਿੱਥੇ ਪਤੀ ਪਤਨੀ ਦਾ ਜੋੜ ਨਹੀਂ, ਉੱਥੇ ਹੋਰ ਨਰਕ ਦੀ ਲੋੜ ਨਹੀਂ। ਤੁਹਾਡੀ ਸੋਚ ਮੁਤਾਬਕ ਤੁਹਾਡਾ ਜੀਵਨ ਸਾਥੀ ਵੀ ਹੋਣਾ ਚਾਹੀਦਾ। ਸਿੱਧੀ ਗੱਲ ਮਾਰ ਦਿੰਦੇ ਆ ਭਰਾ ਜੀ, ਕਈ ਲੋਕ ਕਹਿ ਦਿੰਦੇ ਆ ਕਿ ਬਾਬਾ ਜੀ ਕਿਹੜੇ ਚੱਕਰਾਂ 'ਚ ਪਾਤਾ, ਸਾਡੀ ਜਨਾਨੀਆਂ ਭੱਜ ਜਾਣਗੀਆਂ, ਇੱਦਾਂ ਕਹਿ ਦਿੰਦੇ ਨੇ।
ਮੇਰਾ ਸਵਾਲ ਸਿੱਧਾ ਹੈ, ਮੈਂ ਸਿੱਧਾ, ਚਲੋ ਇਹ ਵੀ ਇਹ ਸਾਡੀ ਭਾਸ਼ਾ ਨਹੀਂ ਹੈ, ਪਰ ਮੇਰਾ ਕਹਿਣ ਦਾ ਮਤਲਬ ਇਹੀ ਸੀ ਵੀ ਤੁਸੀਂ ਤਾਂ ਡਿਵੋਰਸ ਕਰਾ ਦੋਗੇ ਲੋਕਾਂ ਦੇ।
ਇਹੀ ਸੀ ਭਰਾ ਜੀ। ਦੇਖੋ ਦੇਖੋ ਭਰਾ ਜੀ, ਖੇਡ ਇੱਦਾਂ ਕਿ ਜੀਵਨ ਸਾਥੀ ਨੂੰ ਸਮਝਣਾ ਚਾਹੀਦਾ, ਇੱਕ ਦੂਜੇ ਦੀ ਭਾਵਨਾ ਨੂੰ ਸਮਝਣਾ ਚਾਹੀਦਾ, ਇੱਕ ਦੂਜੇ ਨੂੰ ਸਪੋਰਟ ਕਰਨਾ ਚਾਹੀਦਾ। ਜੇ ਤੁਹਾਡਾ ਜੀਵਨ ਸਾਥੀ ਆਪਣੇ ਆਪ ਨੂੰ ਨਹੀਂ ਕੰਟਰੋਲ ਕਰ ਸਕਦਾ, ਉਹਦਾ ਸਾਥ ਦਿਓ। ਇਹ ਨਹੀਂ ਵੀ ਤੁਸੀਂ ਵੱਖਰੀ ਹਵਾ ਨੂੰ ਤੁਰ ਜਾਓ, ਵੱਖਰਾ ਰਸਤਾ ਨਾਪ ਲਓ। ਹੁਣ ਤੁਸੀਂ ਇੱਕ ਆ, ਹੁਣ ਜੋ ਵੀ ਜ਼ਿੰਦਗੀ ਦਾ ਡਿਸੀਜਨ ਆ ਉਹ ਤੁਹਾਡੇ ਇਕੱਠਿਆਂ ਦਾ। ਜੇ ਤੁਸੀਂ ਜਤੀ ਸਤੀ ਬਣਨਾ ਚਾਹੁੰਦੇ, ਆਪਣੇ ਆਪ ਨੂੰ ਥੋੜ੍ਹੇ ਦਿਨ ਕੰਟਰੋਲ ਕਰਨਾ ਚਾਹੁੰਦੇ ਆ, ਤੁਹਾਡਾ ਜੀਵਨ ਸਾਥੀ ਨਹੀਂ ਕੰਟਰੋਲ ਕਰਨਾ ਚਾਹੁੰਦਾ, ਤੁਹਾਨੂੰ ਉਹਦਾ ਸਾਥ ਦੇਣਾ ਹੀ ਪੈਣਾ। ਇਹ ਤੁਹਾਨੂੰ ਹੁਕਮ ਹੈ ਪਰਮਾਤਮਾ ਵੱਲੋਂ। ਜਿਸ ਗੁਰੂ ਘਰ 'ਚ ਤੁਸੀਂ ਲਾਵਾਂ ਲਈਆਂ ਨੇ, ਇਹ ਉਪਦੇਸ਼ ਆ ਵੀ ਭਾਈ ਇੱਕ ਦੂਜੇ ਦਾ ਸਾਥ ਦੇਣਾ।
ਨਹੀਂ, ਔਰਤਾਂ ਦੇ ਸਰੀਰ ਦੇ ਵਿੱਚ ਵੀ ਇਹਦਾ ਫਾਇਦਾ ਹੁੰਦਾ?
ਬਿਲਕੁਲ ਭਰਾ ਜੀ,
ਤੁਸੀਂ ਮਰਦਾਂ ਦੇ ਸਰੀਰ ਦੇ ਬਾਰੇ ਤਾਂ ਦੱਸਿਆ ਵੀ ਹਾਂ ਬਹੁਤ ਫਾਇਦੇ ਹੁੰਦੇ, ਔਰਤਾਂ ਦੇ ਸਰੀਰ 'ਚ ਕੀ ਫਾਇਦਾ?
ਜੋ ਨੁਕਸਾਨ ਮਰਦਾਂ ਨੂੰ ਹੋ ਰਿਹਾ ਉਹੀ ਔਰਤਾਂ ਨੂੰ ਹੋ ਰਿਹਾ। ਕਮ ਕਮਜ਼ੋਰੀ, ਪੀਲਾਪਨ, ਕੋਈ ਪਰਸਨੈਲਿਟੀ ਨਹੀਂ, ਦੁਬਲਾਪਨ, ਸਰੀਰ 'ਚ ਇੰਨੀ ਕਮਜ਼ੋਰੀ ਹੈ, ਮੈਮਰੀ ਲੋਸ ਹੋ।
ਸੇਮ ਟੂ ਸੇਮ।